ਬੇਰਹਿਮੀ ਨਾਲ ਬਜ਼ੁਰਗ ਨੂੰ ਕੁੱਟ ਰਿਹਾ ਇਹ ਨੌਜਵਾਨ। ਨੌਜਵਾਨ ਨਾਮਧਾਰੀ ਸਿੱਖ ਬਜ਼ੁਰਗ ਦੀ ਦਾੜੀ ਪੁੱਟ ਕਰ ਰਿਹਾ ਧਾਰਮਿਕ ਬੇਅਦਬੀ। ਇਹ ਤਸਵੀਰਾਂ ਜੋ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਰਹੇ ਹੋ, ਇਹ ਤਸਵੀਰਾਂ ਲੁਧਿਆਣਾ ਦੇ ਗਿੱਲ ਚੌਂਕ ਦੀਆਂ ਨੇ, ਜਿੱਥੇ ਇੱਕ ਵਿਅਕਤੀ ਦੁਆਰਾ ਬਜ਼ੁਰਗ ਦੇ ਨਾਲ ਮਾਰ ਕੁਟਾਈ ਕੀਤੀ ਗਈ ਤੇ ਬੇਰਹਿਮੀ ਨਾਲ ਮਾਰ ਕੁਟਾਈ ਦੀ ਇਹ ਵੀਡੀਓ ਕਾਫੀ ਵਾਇਰਲ ਵੀ ਹੋ ਰਹੀ ਹੈ, ਜਿਸ 'ਚ ਆਰੋਪੀ ਨਾਮਧਾਰੀ ਬਜ਼ੁਰਗ ਸਿੱਖ ਦੀ ਦਾੜੀ ਖਿੱਚ ਕੇ ਉਸਦੀ ਧਾਰਮਿਕ ਬੇਅਦਬੀ ਕਰ ਰਿਹਾ ਹੈ। ਪਹਿਲਾਂ ਦੇਖੋ ਇਹ ਵੀਡੀਓ। ਪੀੜਤ ਹਰਚਰਨ ਸਿੰਘ ਦੇ ਮੁਤਾਬਕ ਉਹ ਬੇਕਰੀ ਦਾ ਕੰਮ ਕਰਦੇ ਨੇ, ਜਿਸ ਦੇ ਚੱਲਦੇ ਉਹਨਾਂ ਨੂੰ ਕੰਮ ਕਰਨ ਦਾ ਠੇਕਾ ਦਿੱਤਾ ਸੀ, ਪਰ ਬਿਮਾਰ ਹੋ ਜਾਣ ਦੇ ਚੱਲਦੇ ਉਹ ਕੰਮ ਪੂਰਾ ਨਹੀਂ ਕਰ ਸਕੇ, ਜਿਸ ਕਾਰਨ ਇਹ ਸਭ ਕੁਝ ਹੋਇਆ। ਪੀੜਤ ਪਰਿਵਾਰ ਨੇ ਉਹਨਾਂ ਦੀ ਹੋਈ ਧਾਰਮਿਕ ਬੇਅਦਬੀ ਤੇ ਮਾਰ ਕੁਟਾਈ ਲਈ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਗਾਈ ਹੈ।
ਜੀ, ਮੇਰਾ ਹਰਚਰਨ ਸਿੰਘ। ਮਾਰ ਕੁੱਟ ਰਹੀ, ਮੈਂ ਬੈਠਾ ਹੋਇਆ ਸੀ, ਪਿੱਛੋਂ ਆ ਕੇ ਮਾਰ ਕੁੱਟਣ ਲੱਗ ਗਿਆ ਤੇ ਮੇਰੇ ਦਾੜੀ ਤੋਂ ਫੜ ਕੇ ਘਸੁੰਨ ਮਾਰਨ ਲੱਗੇ ਮੇਰੇ ਦੰਦ ਮੂੰਹ ਤੇ ਹਾਂਜੀ। ਕੰਮ ਕਾਰ ਥੋੜਾ ਲੇਟ ਹੋਣ ਕਰਕੇ, ਕੰਮ ਅਸੀਂ ਸਟੀਲ ਦਾ ਕੰਮ ਕਰਦੇ ਹਾਂ, ਨਾ ਕੋਈ ਗੱਲਬਾਤ ਨਹੀਂ ਹੋਈ। ਪੈਸੇ ਦਾ ਲੈਣ ਦੇਣ ਥੋੜ੍ਹਾ ਕੰਮ ਲੇਟ ਕਰਕੇ 10,000 ਰੁਪਏ ਪਿੱਛੇ ਸਾਨੂੰ ਪਿੱਛੇ ਮਾਰ ਦੋ, ਕੰਮ ਲੇਟ ਕਰਤਾ ਤੁਸੀਂ ਆਏ ਤੇ ਤਾਂ ਹੋਰ ਕੋਈ ਗੱਲ ਨਹੀਂ। ਕੰਮ 2 ਕੁ ਮਹੀਨੇ ਲੱਗ ਗਏ, ਮੈਂ ਬਿਮਾਰ ਹੋ ਗਿਆ ਸੀ। ਪੁਲਿਸ ਨੇ ਸਾਡੇ ਤੇ ਕੋਈ ਕਾਰਵਾਈ ਕਰਨ ਆਏ ਆ ਜੀ। ਸਾਡੇ ਨਾਲ ਪੂਰਾ ਇਨਸਾਫ ਕੀਤਾ ਜਾਵੇ, ਸਾਡੇ ਦਾੜੀ ਜਿਹੜੀ ਬੇਇੱਜ਼ਤੀ ਹੋਈ ਹੈ ਉਹ ਵੀ ਪੂਰਾ ਬਦਲਾ ਲਿਆ ਜਾਵੇ।
ਉਧਰ ਪੁਲਿਸ ਚੌਂਕੀ ਮਿਲਰਗੰਜ ਦੇ ਇੰਚਾਰਜ ਏਐਸਆਈ ਬਲਵੀਰ ਸਿੰਘ ਦੇ ਮੁਤਾਬਿਕ ਉਹਨਾਂ ਦੋਨਾਂ ਪੱਖਾਂ ਦੇ ਬਿਆਨ ਲੈ ਕੇ ਮਾਮਲੇ ਦੀ ਜਾਂਚ ਕਰ ਰਹੇ ਨੇ ਅਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਐਕਚੁਅਲੀ ਗੱਲ ਹੈ, ਸਾਡੇ ਕੋਲ ਕੱਲ ਪਹਿਲਾਂ ਪ੍ਰੀਤਮ ਸਿੰਘ ਆਇਆ ਸੀ, ਕੰਪਲੇਂਟ ਦੇ ਕੇ ਗਿਆ ਸੀਗਾ ਵੀ ਮੈਂ ਪੈਸੇ ਲੈਣੇ ਸੀ। ਉੱਥੇ ਉਹ ਉਸ ਸ਼ੋਪ ਦੇ ਉੱਤੇ ਆਇਆ ਹੋਇਆ ਸੀਗਾ ਤੇ ਉੱਥੇ ਕਿਤੇ ਇਕੱਠੇ ਹੋ ਗਏ ਵੀ ਉਹ ਕਹਿੰਦਾ ਕੁੱਟਮਾਰ ਹੋਈ ਹੈ ਤੇ ਵੀ ਇੱਕ ਬੰਦਾ ਜਿਹੜਾ ਹੈਗਾ ਐਕਟਿਵਾ ਛੱਡ ਗਿਆ, ਉਹ ਸਾਨੂੰ ਕੰਪਲੇਂਟ ਦੇ ਗਿਆ ਸੀਗਾ। ਉਸ ਤੋਂ ਬਾਅਦ ਰਾਤ ਨੂੰ ਦੂਸਰੀ ਪਾਰਟੀ ਜਿਹੜੀ ਹੈਗੀ ਹੈ ਉਹ ਕਰੀਬ 8 ਕੁ ਵਜੇ ਆ ਕੇ ਕੰਪਲੇਂਟ ਉਹ ਵੀ ਦੇ ਕੇ ਗਈ ਹੈ ਵੀ ਇੱਦਾਂ ਕਰਕੇ ਸਾਡੇ ਬਜ਼ੁਰਗ ਇੱਕ ਮੈਡੀਕਲ ਵੀ ਦੇ ਕੇ ਗਏ ਹੈ ਤੇ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਤੇ ਮੈਡੀਕਲ ਲਿਆ ਕੇ ਜੋ ਵੀ ਲੀਗਲ ਹੋਊਗਾ ਅਸੀਂ ਐਕਸ਼ਨ ਲਵਾਂਗੇ। ਉਹਦੇ ਵੈਰੀਫਾਈ ਕਰ ਰਹੇ ਹਾਂ ਜੀ ਅਸੀਂ। ਉਹ ਹੁਣ ਤੁਹਾਡੇ ਤੋਂ ਪਤਾ ਲੱਗਿਆ ਜਿਹੜੀ ਵਾਇਰਲ ਹੋਈ ਹੈ ਉਹਦੇ ਬਾਰੇ ਤੁਸੀਂ ਦੱਸਿਆ ਵਾ, ਅਸੀਂ ਉਹ ਵੈਰੀਫਾਈ ਕਰਕੇ ਜੋ ਵੀ ਲੀਗਲ ਕਾਰਵਾਈ ਕਰਾਂਗੇ, ਕਿਸੇ ਨੂੰ ਨਹੀਂ ਬਖਸ਼ਾਂਗੇ ਇਸ ਚੀਜ਼ ਵਾਸਤੇ।
Chakde TV ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।